ਹੈਰੋਇਨ ਫੜੀਚੀ ਸੀ।
ਕਿੰਨੇ?
600 ਗ੍ਰਾਮ।
ਕਦੋਂ ਦਾ ਕੰਮ ਕਰਦੇ ਹੋ?
ਨਹੀਂ, ਹੁਣ ਹੀ ਪਹਿਲੀ ਵਾਰ ਕੀਤਾ ਸੀ।
ਪਹਿਲੀ ਵਾਰ ਫੜੇ ਗਏ?
ਹਾਂਜੀ।
ਆਪ ਵੀ ਨਸ਼ਾ ਕਰਦੇ ਹੋ?
ਹਾਂਜੀ।
ਇਹ ਸਾਥੀ ਤੇਰਾ?
ਹਾਂਜੀ।
ਹੋਰ ਵੀ ਕਿੰਨੇ ਜਣੇ ਨਾਲ ਨੇ ਤੁਹਾਡੇ?
ਬਸ ਦੋਨੋਂ ਹੀ ਹੈ।
ਦੋ ਜਣੇ ਹੀ?
ਹਾਂਜੀ।
ਇਹ ਅੱਗੇ ਵੇਚਦੇ ਵੀ ਸੀਗੇ?
ਪਹਿਲੀ ਵਾਰ ਲਿਆਂਦਾ ਸੀ।
ਕਿੱਥੋਂ ਲਿਆਂਦਾ ਸੀ?
ਸ਼ਹਿਰ ਫਿਰੋਜ਼ਪੁਰ ਤੋਂ ਲਿਆਂਦਾ ਸੀ।
ਕਿੱਥੇ ਦੇਣਾ ਕਿਹਨੂੰ ਸੀਗਾ? ਇਹ ਨਸ਼ਾ ਕਿਹਨੂੰ ਦੇਣਾ ਸੀ?
ਇੱਥੇ ਹੀ ਵੇਚਣਾ ਸੀ।
ਪਹਿਲਾਂ ਵੀ ਪਹਿਲਾਂ ਵੀ ਉੱਥੇ ਫੜਾਉਂਦੇ ਰਹੇ ਜੇ ਨਸ਼ਾ?
ਆਪ ਵੀ ਪੀਂਦਾ ਨਾ। ਨਹੀਂ ਸਰ।
ਤੇ ਫਿਰ ਪਹਿਲੇ ਦਿਨ ਕਿਸ ਤਰ੍ਹਾਂ ਤੁਹਾਨੂੰ?
ਉਹ ਅਚਾਨਕ ਹੀ ਕੋਈ ਆਇਆ ਸੀਗਾ ਬੰਦਾ, ਸਾਨੂੰ ਉਹਨੇ ਫੜਾ ਦਿੱਤਾ, ਸਾਨੂੰ ਆਪ ਨਹੀਂ ਪਤਾ ਸੀਗਾ ਜੀ। ਤੇ ਮੈਂ ਤਾਂ ਲਾਉਣ ਦੇ ਚੱਕਰ ਵਿੱਚ ਬਸ ਆਹੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮਮਦੋਟ ਦੇ ਕੋਲ ਹੈਗਾ ਸਵਾਈ ਕੇ ਜੀ।
ਕਿੰਨੇ ਚਿਰ ਤੋਂ ਨਸ਼ਾ ਕਰਦੇ ਜੀ? ਕਿੰਨੇ ਟਾਈਮ
ਹੋ ਗਏ 2 ਕੁ ਸਾਲ ਕਰਦੇ, 3 ਸਾਲ ਕਰਦੇ ਨਸ਼ੇ।
ਠੀਕ।
ਪੁਲਿਸ ਨੂੰ ਵੇਖ ਭੱਜਣ ਲੱਗੇ ਦੋ ਨੌਜਵਾਨ ਮੋਟਰਸਾਈਕਲ ਸਮੇਤ ਡਿੱਗੇ, ਪੁਲਿਸ ਨੇ ਪਕੜ ਕੇ ਲਈ ਤਲਾਸ਼ੀ ਤਾਂ ਮਿਲੀ 600 ਗ੍ਰਾਮ ਹੈਰੋਇਨ, ਮਾਮਲਾ ਦਰਜ। ਜਾਣਕਾਰੀ ਮੁਤਾਬਕ ਅੱਜ ਸੋਮਵਾਰ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏਆਰ ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਦੇ ਮੁਤਾਬਕ ਜਲਾਲਾਬਾਦ ਦੇ ਫਾਜ਼ਿਲਕਾ ਰੋਡ ਗੋਬਿੰਦ ਨਗਰੀ ਕੋਲੇ ਪੁਲਿਸ ਨੂੰ ਵੇਖ ਕੇ ਦੋ ਨੌਜਵਾਨ ਮੋਟਰਸਾਈਕਲ ਸਮੇਤ ਭੱਜਣ ਲੱਗੇ ਤਾਂ ਡਿੱਗ ਪਏ। ਜਦ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਪਾਸੋਂ 600 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦੱਸ ਦਈਏ ਕਿ ਕਾਬੂ ਕੀਤੇ ਗਏ ਮੁਲਜ਼ਮ ਮਮਦੋਟ ਇਲਾਕੇ ਦੇ ਹਨ ਅਤੇ ਇਹਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰਕੇ ਐਨਡੀਪੀਐਸ ਐਕਟ ਦੇ ਤਹਿਤ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏਆਰ ਸ਼ਰਮਾ ਨੇ ਦੱਸਿਆ ਹੈ ਕਿ ਥਾਣਾ ਸਿਟੀ ਦੇ ਇੰਚਾਰਜ ਲੇਖਰਾਜ ਬੱਟੀ ਦੀ ਅਗਵਾਈ ਹੇਠ ਇਹ ਕਾਰਵਾਈ ਕੀਤੀ ਗਈ ਹੈ ਅਤੇ ਇਸੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਡਰੱਗਜ਼ ਬਰਾਮਦ ਹੋਈ ਹੈ। ਪੁਲਿਸ ਦੇ ਦੱਸੇ ਅਨੁਸਾਰ ਦੋਨੇ ਨੌਜਵਾਨ ਚਿੱਟਾ ਪੀਣ ਦੇ ਆਦੀ ਹਨ ਅਤੇ ਚਿੱਟਾ ਵੇਚਦੇ ਵੀ ਹਨ, ਜਿਸ ਤੋਂ ਬਾਅਦ ਇਹਨਾਂ ਦੇ ਬਾਰੇ ਪੁਲਿਸ ਨੂੰ ਪਹਿਲਾਂ ਹੀ ਖੂਫੀਆ ਜਾਣਕਾਰੀ ਸੀ, ਲੇਕਿਨ ਇਹ ਕਾਬੂ ਨਹੀਂ ਆ ਰਹੇ ਸੀ। ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਅਤੇ 600 ਗ੍ਰਾਮ ਚਿੱਟਾ ਇਹਨਾਂ ਤੋਂ ਬਰਾਮਦ ਹੋਇਆ, ਜਿਸ ਸਬੰਧ ਵਿੱਚ ਥਾਣਾ ਸਿਟੀ ਵਿਖੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਜੀ ਸਰ, ਅੱਜ ਕਿਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਢੇਸੀ ਹੋਰਾਂ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਛੇੜੀ ਹੋਈ ਹੈ ਤੇ ਨਸ਼ਿਆਂ ਦੇ ਖਿਲਾਫ। ਉਸ ਲੜੀ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਥਾਣਾ ਸਿਟੀ ਦੇ ਇੰਸਪੈਕਟਰ ਲੇਖਰਾਜ ਦੀਆਂ ਹਦਾਇਤਾਂ ਤੇ ਤੇ ਏਐਸਆਈ ਅਮਰੀਕ ਸਿੰਘ ਹੋਰਾਂ ਨੇ ਦੋ ਜਿਹੜੇ ਮੁਜਰਮ ਸੀਗੇ, ਇਹ 600 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤੇ, ਜਿਹਦੇ ਤਹਿਤ ਮੁਕੱਦਮਾ ਨੰਬਰ 9 ਡੇਟਡ 21/1/2024 ਅੰਡਰ ਸੈਕਸ਼ਨ 21C 6185 NDPS act ਤਹਿਤ ਥਾਣਾ ਸਿਟੀ ਜਲਾਲਾਬਾਦ ਵਿਖੇ ਇਹ ਕੇਸ ਰਜਿਸਟਰ ਕੀਤਾ ਗਿਆ।
ਗੁਰਮੇਜ ਸਿੰਘ ਉਰਫ ਬਿੱਟੂ son of Jasvir Singh, ਵਾਸੀ ਸਵਾਏ ਕੇ ਭੋਖੜੀ, ਥਾਣਾ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਦੂਸਰਾ ਮੁਜਰਮ ਗੁਰਪ੍ਰੀਤ ਸਿੰਘ ਉਰਫ ਗੋਰਾ, ਪੁੱਤਰ ਭਜਨ ਸਿੰਘ, ਵਾਸੀ ਲੱਖਾ ਸਿੰਘ ਵਾਲਾ ਹਿਠਾੜ, ਥਾਣਾ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹ ਬੰਦੇ ਪੀਣ ਦੇ ਆਦੀ ਸੀ ਤੇ ਕੁਝ ਸਮਾਨ ਇਹ ਪੀ ਲੈਂਦੇ ਸੀ ਤੇ ਕੁਝ ਸੇਲ ਕਰ ਦਿੰਦੇ ਸੀ। ਖੂਫੀਆ ਰਿਪੋਰਟ ਮਿਲਣ ਤੇ ਨਾਕਾਬੰਦੀ ਕੀਤੀ ਗਈ ਤੇ ਉਸ ਦੇ ਆਧਾਰ ਤੇ ਇਹਨਾਂ ਨੂੰ ਰੰਗੇ ਹੱਥੀਂ ਸਮੇਤ ਮੋਟਰਸਾਈਕਲ ਕਾਬੂ ਕੀਤਾ ਗਿਆ।
ਸਰ, ਕੁਝ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੋਂ ਸਮਾਨ ਲਿਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਨਾ ਸੀ?
ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਇਹ ਪੁੱਛਗਿੱਛ ਕੀਤੀ ਜਾਏਗੀ ਹੁਣ ਰਿਮਾਂਡ ਦੇ ਦੌਰਾਨ, ਇਹ ਜਿਹੜੀਆਂ ਚੀਜ਼ਾਂ ਕਿੱਥੋਂ ਸਮਾਨ ਲੈ ਕੇ ਆਏ ਸੀ, ਕਿੱਥੋਂ ਸਮਾਨ ਦੇਣਾ ਹੈ, ਇਹ ਸਾਰਾ ਸਫਾ ਮਿਸਲ ਤੇ ਸਫਾ ਕੇਸ ਦੇ ਵਿੱਚ ਲਿਆਂਦਾ ਜਾਏਗਾ।
ਪਹਿਲਾਂ ਵੀ ਇਹ ਐਵੇਂ ਹੀ ਸਪਲਾਈ ਕਰਦੇ ਸੀ ਸਮਾਨ?
ਨਹੀਂ, ਪਹਿਲਾਂ ਸਪਲਾਈ ਤਾਂ ਕਰਦੇ ਸੀ, ਪਰ ਇਹ ਕੇਸ ਫੜੇ ਨਹੀਂ ਗਏ ਕਦੇ। ਇਹ ਪਹਿਲੀ ਵਾਰ ਫੜੇ ਗਏ ਨੇ, ਇਹਨਾਂ ਦੇ ਖਿਲਾਫ ਕੋਈ ਕੇਸ ਨਹੀਂ ਰਜਿਸਟਰ ਹੈਗਾ ਤੇ
ਜਿਸ ਤਰੀਕੇ ਇਹਨਾਂ ਨੇ ਕਿਹਾ ਕਿ 600 ਗ੍ਰਾਮ ਉਹਨਾਂ ਨੇ ਸਿਰਫ ਆਪਣੇ ਪੀਣ ਵਾਸਤੇ ਰੱਖਿਆ, ਵੇਚਣ ਵਾਸਤੇ ਨਹੀਂ, ਕਹਿੰਦੇ ਪੀਣ ਵਾਸਤੇ ਲਿਆਂਦਾ ਹੈ। ਇਹਨੂੰ ਕਿਸ ਤਰੀਕੇ ਦੇਖਦੇ ਹੋ?
ਨਹੀਂ, ਦੇਖੋ,
ਇੰਨੀ ਮੋਟੀ ਅਮਾਉਂਟ ਤੇ।
ਜਿਹੜਾ ਇਹਦਾ ਇੰਟਰਨੈਸ਼ਨਲ ਜਾਂ ਮਾਰਕੀਟ ਰੇਟ ਪ੍ਰਾਈਸ ਹੈ, ਕਾਫੀ ਜ਼ਿਆਦਾ ਹੈ। ਇੰਨੀ ਇਹਨਾਂ ਦੀ ਔਕਾਤ ਨਹੀਂ ਵੀ ਇਹ ਇੰਨੀ ਲਿਆ ਕੇ ਇਕੱਠੀ ਇਹ ਆਪਣਾ ਪੀਣ ਵਾਸਤੇ, ਇੰਨੇ ਕੋਈ ਲੈਂਡਲੋਰਡ ਵੀ ਹੈ ਨਹੀਂ ਇਹ। ਤੇ ਨੈਚੁਰਲੀ ਇਹ ਕੁਝ ਵੇਚਣਗੇ ਤੇ ਕੁਝ ਪੀਣਗੇ, ਫਿਰ ਉਹਨੂੰ ਰੀਸਾਈਕਲ ਕਰਨਗੇ।
ਜਿਨ੍ਹਾਂ ਕੋਲੋਂ ਸਾਰੇ ਇਹਨਾਂ ਨੇ ਸਮਾਨ ਹੈਰੋਇਨ ਲੈ ਕੇ ਆਂਦੀ ਹੈ, ਜਿਨ੍ਹਾਂ ਨੂੰ ਸਪਲਾਈ ਕਰਨੀ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ ਜੀ। ਉਹ ਬੈਕ ਰੈਫਰੈਂਸ ਤੇ ਫਾਰਵਰਡ, ਇਹ ਸਾਡਾ ਰੂਲ ਹੈ। ਇਹ ਅਸੀਂ ਪਿੱਛੋਂ ਕਿੱਥੋਂ ਲੈ ਕੇ ਆਏ ਤੇ ਅੱਗੇ ਕਿਹਨੂੰ ਸੇਲ ਕਰਨਗੇ, ਉਹ ਚੈੱਕ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਸਰ, ਜਿਹੜੇ ਜਿਹੜੇ ਅੱਜ ਦੇ ਨੌਜਵਾਨ ਜੋ ਅੱਜ ਕੱਲ੍ਹ ਨਸ਼ੇ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਨੇ, ਉਹਨਾਂ ਵੱਲ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਬੱਚਿਆਂ ਨੂੰ ਇਹੀ ਸਲਾਹ ਦਊਂਗਾ ਕਿ ਵੱਧ ਤੋਂ ਵੱਧ ਪੜ੍ਹਾਈ ਕੀਤੀ ਜਾਵੇ ਤੇ ਜੇ ਤੁਸੀਂ ਪੜ੍ਹੋਗੇ ਲਿਖੋਗੇ ਤਾਂ ਨੌਕਰੀ ਕੋਈ ਨਾ ਕੋਈ ਤੁਹਾਨੂੰ ਮਿਲੇਗੀ। ਅਗਰ ਤੁਸੀਂ ਇਸ ਚੱਕਰ 'ਚ ਪੈ ਗਏ ਤਾਂ ਫਿਰ ਇਹ ਰਸਤਾ ਸਿੱਧਾ ਸੈਂਟਰਲ ਜੇਲ੍ਹ ਨੂੰ ਜਾਂਦਾ ਹੈ, ਜਿਹਦੇ ਦਰਵਾਜ਼ੇ ਕਦੇ ਖੁੱਲ੍ਹਦੇ ਹੈ ਨਹੀਂ।
ਧੰਨਵਾਦ।